ਖੂਨ ਨਾਲ ਲੱਥਪੱਥ ਲੜਕੀ ਦੀ ਲਾਸ਼ ਮਿਲੀ। ਥਾਣਾ ਲੋਪੋਕੇ ਅਧੀਨ ਅਜਨਾਲਾ ਰੋਡ ਚੁਗਾਵਾਂ ਵਿਖੇ ਇੱਕ ਨਸ਼ੇੜੀ ਲੜਕੀ ਦੀ ਖੂਨ ਨਾਲ ਲੱਥਪੱਥ ਲਾਸ਼ ਮਿਲਣ ਦੀ ਖਬਰ ਹੈ। ਜਾਣਕਾਰੀ ਅਨੁਸਾਰ ਉਕਤ ਲੜਕੀ, ਜੋ ਕਿ ਨਸ਼ੇ ਦੀ ਆਦੀ ਹੈ, ਕਾਫੀ ਦਿਨਾਂ ਤੋਂ ਕਸਬਾ ਚੁਗਾਵਾਂ ਦੇ ਆਸ-ਪਾਸ ਦੇ ਪਿੰਡਾਂ ਵਿੱਚ ਘੁੰਮਦੀ ਫਿਰਦੀ ਹੈ। ਉਸ ਦੀ ਖੂਨ ਨਾਲ ਲੱਥਪੱਥ ਲਾਸ਼ ਇੱਕ ਦੁਕਾਨ ਦੇ ਅੱਗੇ ਪਈ ਹੋਈ, ਜਿਸ ਦੇ ਸੰਬੰਧੀ ਥਾਣਾ ਲੋਪੋਕੇ ਨੂੰ ਦੁਕਾਨਦਾਰਾਂ ਵੱਲੋਂ ਸੂਚਨਾ ਦਿੱਤੀ ਗਈ ਅਤੇ ਘਟਨਾ ਸਥਾਨ ਤੇ ਪੁੱਜੇ ਥਾਣਾ ਲੋਪੋਕੇ ਦੇ ਮੁਖੀ ਹਿਮਾਂਸ਼ੂ ਭਗਤ, ਏਐਸਆਈ ਮੇਜਰ ਸਿੰਘ, ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਥਾਣਾ ਮੁਖੀ ਹਿਮਾਂਸ਼ੂ ਭਗਤ ਨੇ ਆਖਿਆ ਕਿ ਮ੍ਰਿਤਕ ਲੜਕੀ ਦੀ ਸ਼ਨਾਖਤ ਨਹੀਂ ਹੋਈ, ਲਾਸ਼ ਨੂੰ ਬਹੱਤਰ ਘੰਟੇ ਲਈ ਮੋਰਚਰੀ ਵਿੱਚ ਰੱਖਿਆ ਗਿਆ ਹੈ। ਪੋਸਟਮਾਰਟਮ ਕਰਵਾ ਕੇ ਤੱਥ ਸਾਹਮਣੇ ਆਉਣਗੇ, ਇਸ ਮੁਤਾਬਕ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ।
ਦੁਕਾਨ ਦੇ ਬਾਹਰ ਜਿਹੜੀ ਕੋਈ ਲੇਡੀ ਹੈ, ਕਿੱਥੋਂ ਦੀ, ਕੋਈ ਪਤਾ ਲੱਗਾ ਜੀ ਇਹਦਾ?
ਇਹਦਾ ਜੀ ਜਨਾਬ ਪਤਾ ਨਹੀਂ ਜੀ, ਇੱਕ ਲਵਾਰਸ ਹੀ ਲਾਸ਼ ਜਾਂਦੀ ਆ, ਕਿਉਂਕਿ ਅਸੀਂ ਸਵੇਰੇ ਦੁਕਾਨ ਖੋਲ੍ਹ ਗਏ ਅੱਠ ਕੁ ਵਜੇ ਨਾਲ ਤੇ ਵੇਖੇ ਤੋਂ ਬਾਹਰ ਸਾਡੇ ਮਤਲਬ ਕਿ ਪਈ ਹੈ ਡੈੱਡ ਬੋਡੀ ਪਈ ਸੀ ਬਾਹਰ।
ਹੂੰ ਹੂੰ ਹਾਂਜੀ ਸਰ, ਪੁਲਿਸ ਨੂੰ ਸੂਚਿਤ ਕੀਤਾ ਗਿਆ?
ਜੀ ਹਾਂ, ਪੁਲਿਸ ਨੂੰ ਮੈਂ ਸੂਚਿਤ ਕੀਤਾ ਅੱਠ ਕੁ ਵਜੇ ਨਾਲ ਤੇ ਪੁਲਿਸ ਵਾਲੇ ਮੌਕੇ ਤੇ ਪਹੁੰਚੇ ਨੇ ਤੇ ਆਪਣੀ ਉਹ ਕਾਰਵਾਈ ਡੈ ਨੇ ਕਰਨ।
ਹੂੰ ਹੂੰ ਓਕੇ। ਇਹ ਕੀ ਮਸਲਾ ਜੀ, ਕਿੱਥੋਂ ਦੀ ਲੇਡੀ ਦਾ ਕੋਈ ਪਤਾ ਲੱਗਾ ਜੀ?
ਹਾਂਜੀ ਹਾਂਜੀ, ਇਹ ਜੀ ਮੌਕੇ ਤੇ ਆਏ ਆ। ਇਹਦੀ ਜਿਹੜੀ ਇਹ ਡੈੱਡ ਬਾਡੀ ਨੂੰ ਅਸੀਂ ਇੱਥੇ ਮੋਰਚਰੀ 'ਚ ਜਮ੍ਹਾਂ ਕਰਾਉਣ ਲੱਗੇ ਆ, ਤਾਂ ਪੋਸਟਮਾਰਟਮ ਕਰਾ ਕੇ ਵਜ੍ਹਾ ਮੌਤ ਤੋਂ ਜਾਣੂ ਹੋਵਾਂਗੇ ਤੇ ਇਹਦੀ ਸ਼ਨਾਖਤ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਜੀ।
ਇਹਦੀ ਕੋਈ ਸੱਟਾਂ ਸੁੱਟਾਂ ਲੱਗੀਆਂ ਵੇਖਿਆ ਗਿਆ ਕੋਈ ਕੋਈ ਨਹੀਂ?
ਨਹੀਂ, ਹਜੇ ਤੇ ਮੌਕੇ ਤੇ ਪੁੱਜੇ ਹੀ ਆ ਜੀ। ਜੋ ਵੀ ਹੋਏਗਾ ਇਹਦਾ ਪੋਸਟਮਾਰਟਮ ਕਰਾ ਕੇ ਜੋ ਵੀ ਹੋਏਗਾ ਉਹਦੇ ਹਿਸਾਬ ਨਾਲ ਬਣਦੀ ਕਾਰਵਾਈ।
ਕੋਈ ਸੀਸੀਟੀਵੀ ਕੈਮਰੇ ਤੋਂ ਪਤਾ ਲੱਗੂਗਾ ਕੋਈ ਕਿਸੇ ਮਾ
ਹਾਂਜੀ, ਇਹ ਸਾਰੇ ਕੈਮਰੇ ਚੈੱਕ ਕਰਨਗੇ ਜੀ, ਅਸੀਂ ਪੜਤਾਲ ਕਰਾਂਗੇ ਇਹਦੀ ਸਾਰੀ।
ਠੀਕ ਹੈ, ਇਹਦਾ ਪਤਾ ਨਹੀਂ ਲੱਗਾ ਕਿੱਥੋਂ ਦੀ ਹੈ ਜੀ?
ਨਹੀਂ, ਹਜੇ ਇਹਦੀ ਸ਼ਨਾਖਤ ਨਹੀਂ ਹੋਈ।
ਓਕੇ।